ਜੀ ਕੀ ਫਤਿਹ। ਅੱਜ ajnala ਹਲਕੇ 'ਚ ਪਿੰਡ 'ਮੁੱਛਲ ਵਿਖੇ, ਜਿਹਦੀ ਰਹਿਨਮਾਈ ਹੇਠ ਸਰਦਾਰ ਸਿੰਦਰ ਸਿੰਘ ਜੀ ਸੱਜਣਵੱਡੀ ajnala ਹਲਕਾ ਦੀ ਸ਼੍ਰੋਮਣੀ ਅਕਾਲੀ ਦਲ ਵੱਲੋਂ ਰਹਿਨਮਾਈ ਹੇਠ ਕਰ ਰਹੇ ਨੇ, ਅੱਜ ਸਾਡੇ ਸਾਰੀਆਂ ਦੇ ਸਾਥੀ ਸਰਦਾਰ ਸੁਖਰਾਜ ਸਿੰਘ ਜੀ ਮੁੱਛਲ, ਜਿਹੜੇ ਸਰਕਲ ਦੇ ਪ੍ਰਧਾਨ ਨੇ, ਔਰ ਆਪਣੇ ਸਮੁੱਚੇ ਸਰਕਲ ਦੇ ਸਾਰੇ ਸਰਪੰਚ ਸਾਹਿਬਾਨ, ਇਸ ਨਗਰ ਦੇ ਸਮੁੱਚੀ ਸੰਗਤ ਬਾਬਾ ਸਾਵਣ ਮੱਲ ਜੀ ਦੇ ਜੋ ਇੱਥੇ ਬਹੁਤ ਵੱਡਾ ਮੈਂ ਸਮਝਦਾ ਕਿ ਇਸ ਨਗਰ ਨੇ ਉਪਰਾਲਾ ਕੀਤਾ ਹੈ।
ਹਾਂਜੀ। ਹਾਂਜੀ।
ਜਿਹੜੀ ਜ਼ਮੀਨ ਪਈ ਸੀ, ਅੱਜ ਲੋੜ ਹੈ ਸਾਡੇ ਬੱਚਿਆਂ ਨੂੰ ਜਿਹੜੇ ਨਸ਼ੇ 'ਚ ਗਲੀਨ ਹੁੰਦੇ ਜਾ ਰਹੇ ਨੇ। ਅੱਜ ਜੇ ਇਹ ਸਟੇਡੀਅਮ ਜਿਹੜੇ ਖੇਡ ਸਟੇਡੀਅਮ ਬਣ ਗਏ, ਗੇਮਾਂ ਕਰਾਈਆਂ ਜਾਣਗੀਆਂ ਤੇ ਨੈਚੁਰਲੀ ਆ ਵੇਖੋ ਵੇਖੀ ਜਿਹੜਾ ਉਹ ਹਰ ਇੱਕ ਦਾ ਜੀ ਕਰੂ ਕਿ ਮੈਂ ਵੀ ਆ ਕੇ ਇਹ ਗਰਾਊਂਡ ਦੇ ਵਿੱਚ ਖਿਡਾਰੀ ਬਣਾ। ਚੰਗਾ ਖਿਡਾਰੀ ਬਣ ਗਿਆ, ਉਹਦੇ ਮਾਪੇ ਵੀ ਖੁਸ਼, ਔਰ ਚੰਗਾ ਖਿਡਾਰੀ ਬਣ ਕੇ ਚੰਗਾ ਅਫਸਰ ਵੀ, ਚੰਗਾ ਇਨਸਾਨ ਵੀ ਮੈਂ ਸਮਝਦਾ ਬਣੂਗਾ। ਤੋ ਅੱਜ ਇਸ ਮੁੱਛਲ ਵਿਖੇ ਜਿੱਥੇ ਪ੍ਰਧਾਨ ਜੀ ਨੇ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਐਡਵੋਕੇਟ ਸਾਹਿਬ ਜੀ ਇੱਥੇ ਆਏ ਸੀ, ਜਿੱਥੇ ਉਹਨਾਂ ਦਾ ਮੈਂ ਧੰਨਵਾਦ ਵੀ ਕਰਦਾ ਕਿ ਉਹ ਆਪਣਾ ਰੁਝੇਵਿਆਂ ਭਰਿਆ ਸਮਾਂ ਕੱਢ ਕੇ ਇੱਥੇ ਜਿਹੜੇ ਆਏ ਨੇ, ਅੱਜ ਉਸ ਸਟੇਡੀਅਮ ਦਾ ਉਦਘਾਟਨ ਕਰਕੇ ਗਏ ਨੇ, ਜਿੱਥੇ ਲੱਖਾਂ ਰੁਪਏ ਲੱਗਣੇ ਆ। ਤੇ ਮੈਂ ਸਮਝਦਾ ਕਿ ਸਮੁੱਚੇ ਇਸ ਨਗਰ ਵਾਲਿਆਂ, ਇਲਾਕੇ ਵਾਲਿਆਂ ਨੇ ਵੀ ਬਹੁਤ ਵੱਡਾ ਸਹਿਯੋਗ ਜਿਹੜਾ ਇਸ ਸਟੇਡੀਅਮ ਦੇ ਵਿੱਚ ਪਾਇਆ। ਤੋਂ ਮੈਂ ਸਾਰਿਆਂ ਵੱਲੋਂ, ਨਗਰ ਵੱਲੋਂ, ਸੱਜਣਵੱਡੀ ਸਾਹਿਬ ਵੱਲੋਂ ਵੀ ਬਹੁਤ ਬਹੁਤ ਧੰਨਵਾਦ ਕਰਦਾ, ਅਰਦਾਸ ਕਰਦਾ ਕਿ ਜਿਹੜਾ ਕਾਰਜ ਆਰੰਭ ਕੀਤਾ ਬਾਬਾ ਸਾਵਣ ਸਿੰਘ ਜੀ ਮੱਲ, ਜਿਹੜੇ ਗੁਰੂ ਅਮਰਦਾਸ ਜੀ ਦੇ ਭਤੀਜੇ ਨੇ, ਇਸ ਆਸਥਾ ਨਾਲ ਸੰਗਤ ਜਿਹੜੀ ਚੱਲ ਕੇ ਆਉਂਦੀ ਆ, ਉਹ ਸਾਰੀ ਜਿਹੜੀ ਆ ਉਹਨਾਂ ਦੀ ਆਸਥਾ ਪੂਰੀ ਹੁੰਦੀ ਆ। ਤੋ ਉੱਥੇ ਮੈਂ ਸਮਝਦਾ ਕਿ ਇੱਥੇ ਬਹੁਤ ਵੱਡਾ ਖਰਚਾ ਹੋਣਾ। ਉੱਥੇ ਆਪਣੇ ਕੋਟੇ ਵਿੱਚੋਂ ਦੋ ਲੱਖ ਰੁਪਈਆ ਇਹ ਸੰਗਤ ਜਿਹੜੀ ਆ ਬਹੁਤ ਸਾਰੀ ਆਪਣੇ ਕੋਲ ਪੈਸੇ ਲਾ ਰਹੀ ਹੈ ਕਿ ਦੋ ਲੱਖ ਰੁਪਈਆ ਹੈ ਤੇ ਕੁਛ ਨਹੀਂ, ਪਰ ਆਪਣੇ ਕੋਟੇ ਚੋਂ ਮੈਂ ਦੋ ਲੱਖ ਰੁਪਈਆ ਦੇਣ ਦਾ ਐਲਾਨ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ
ਪ੍ਰਧਾਨ ਜੀ, ਅੱਜ ਦਾ ਕੀ ਪ੍ਰੋਗਰਾਮ ਸੀ ਇੱਥੇ?
ਮੁੱਛਲ ਪਿੰਡ
ਅੱਜ ਮੈਂ ਬਾਬਾ ਸਾਵਨ ਦਾਸ ਜੀ, ਸਾਵਣਮਲ ਜੀ, ਜਿਹੜੇ ਧੰਨ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਭਤੀਜੇ ਸਨ, ਉਹਨਾਂ ਦਾ ਪਵਿੱਤਰ ਇਹ ਸਥਾਨ ਹੈ ਮੁੱਛਲ ਪਿੰਡ ਦੇ ਵਿੱਚ।
ਸਾਵਣ
ਤੇ ਕਿਉਂਕਿ ਜਿਹੜਾ ਵੀ ਗੁਰੂ ਦੇ ਸਨਮੁਖ ਹੋ ਕੇ ਗੁਰੂ ਦੇ ਚਰਨਾਂ ਨਾਲ ਜੁੜਿਆ, ਉਹ ਧੰਨ ਧੰਨ ਦੇ ਯੋਗ ਹੋ ਗਿਆ। ਸੋ ਬਾਬਾ ਸ਼ਾਮ ਸਾਵਣਮਲ ਜੀ ਦਾ ਇਹ ਸਥਾਨ ਆ ਪਵਿੱਤਰ, ਜਿੱਥੇ ਲੋਕਾਂ ਦੀ ਬੜੀ ਵੱਡੀ ਆਸਥਾ ਆ। ਸੋ ਅੱਜ ਮੈਂ ਵੀ ਦਰਸ਼ਨ ਕਰਨ ਲਈ ਸਾਰਾ ਸੰਗਤਾਂ ਵੱਲੋਂ ਹੁਕਮ ਹੋਇਆ ਸੀ ਤੇ ਇੱਥੇ ਪਹੁੰਚਾ ਸੀਗਾ। ਸੋ ਗੁਰੂ ਸਾਹਿਬ ਕਿਰਪਾ ਕਰਨ, ਸਾਰੇ ਬਾਣੀ ਤੇ ਬਾਣੇ ਦੇ ਧਾਰਨੀ ਬਣੀਏ, ਗੁਰੂ ਚਰਨਾਂ ਨਾਲ ਜੁੜੀਏ। ਇਹੋ ਹੀ ਸਤਿਗੁਰੂ ਗੁਰੂ ਨਾਨਕ ਦੇਵ ਪਾਤਸ਼ਾਹ ਦਾ ਪਵਿੱਤਰ ਜਿਹੜਾ ਸਾਨੂੰ ਸਿਧਾਂਤ ਬਖਸ਼ਿਸ਼ ਕੀਤਾ ਸੀਗਾ। ਸੋ ਕੁਛ ਇਹਨਾਂ ਦੇ ਕਾਰਜ ਆ ਜਿਹੜੇ ਬਿਲਡਿੰਗਾਂ ਦੇ ਹੋਰ ਦੂਜੇ ਤੀਜੇ, ਉਹਨਾਂ ਦੇ ਵਿੱਚ ਵੀ ਅੱਜ ਸਾਰਾ ਬੈਠ ਕੇ ਜਿਹੜਾ ਆ ਇਹਨਾਂ ਦੇ ਨਾਲ ਮਸ਼ਵਰਾ ਕੀਤਾ ਗਿਆ। ਸੋ ਗੁਰੂ ਸਾਹਿਬ ਕਿਰਪਾ ਕਰਨ, ਇਸ ਸਥਾਨ ਤੇ ਜਿਹੜਾ ਜਿੱਦਾਂ ਦੀ ਕੋਈ ਮੁਰਾਦ ਲੈ ਕੇ ਆਉਂਦਾ, ਉਦਾਂ ਦੀ ਝੋਲੀ ਬਾਬਾ ਜੀ ਭਰ ਦਿੰਦੇ ਆ। ਸੋ ਸਾਰੀ ਸੰਗਤ ਦਾ ਵੀ ਧੰਨਵਾਦ। ਇਸ ਹਲਕੇ ਤੋਂ ਸਾਡੇ ਸਰਦਾਰ ਰਣਜੀਤ ਸਿੰਘ ਸੱਜਲ ਬੰਡੀ ਦੇ ਸੁਪੁੱਤਰ ਜਿਹੜੇ ਹਲਕਾ ਇੰਚਾਰਜ ਆ, ਉਹ ਵੀ ਉਚੇਚੇ ਤੌਰ ਤੇ ਹਾਜ਼ਰ ਆ, ਬਲਜੀਤ ਸਿੰਘ ਜਲਾਲ ਉਸਮਾ ਔਰ ਮੈਨੇਜਰ ਬਾਬਾ ਬਕਾਲਾ ਔਰ ਇੱਥੋਂ ਦੇ ਸਾਡੇ ਸਰਕਲ ਦੇ ਜਥੇਦਾਰ ਸੁਖਰਾਜ ਸਿੰਘ ਜੀ, ਉਹ ਸਾਰੇ ਸਾਰੇ ਆ, ਮੈਂ ਦੇਖਦਾ ਸਾਰੇ ਪੁਰਾਣੇ ਅਕਾਲੀ ਤੇ ਉਦਮੀ ਆ, ਇਹ ਸਾਰੇ ਹਾਜ਼ਰ ਆ ਤੇ ਸੰਗਤ ਦਾ ਵੀ ਤੇ ਇਹਨਾਂ ਸਾਰਿਆਂ ਦਾ, ਪਤਵੰਤਿਆਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।